ਲਓ ਦੋਸਤੋ, ਇਸ ਵਕਤ ਸਤਨਾਮ ਸਿੰਘ ਪਨਵਾ ਸਾਹਿਬ ਆਪਣੇ ਨਾਲ ਨੇ, ਇੱਕ ਉਹ ਕਵਿਤਾ ਸੁਣਾ ਰਹੇ ਨੇ ਸਰਦਾਰ ਊਧਮ ਸਿੰਘ ਦੇ, ਜਿਨ੍ਹਾਂ ਦਾ ਸ਼ਹਾਦਤ ਦਾ ਦਿਹਾੜਾ ਹੈ।
ਜੀ।
ਜੀ ਪਨਵਾ ਸਾਹਿਬ, ਸਵਾਗਤ ਹੈ। ਕਿਹਨਾਂ ਦੀ ਲਿਖੀ ਕਵਿਤਾ ਦੱਸੋ ਜਰਾ, ਸੁਣਾਓ ਜੀ।
ਇਹ ਜੀ ਦੀਵਾਨ ਸਿੰਘ ਮਹਿਰਮ ਨੇ, ਉਹਨਾਂ ਦੀ ਕਵਿਤਾ ਲਿਖੀ ਹੋਈ ਆ। ਇਹਨਾਂ ਦਾ ਜਨਮ ਜਿਹੜਾ ਵਾ ਇਹ ਨਾਰੋਵਾਲ ਤਹਿਸੀਲ ਦੇ ਵਿੱਚ ਹੋਇਆ ਵਾ, ਜ਼ਿਲ੍ਹਾ ਸਿਆਲਕੋਟ ਸੀ, ਤੇ ਬਾਅਦ ਦੇ ਵਿੱਚ ਉਹ ਆਣ ਕੇ ਇੰਡੀਆ ਦੇ ਵਿੱਚ ਰਹੇ ਨੇ। ਭੈਣੀ ਪਸਰੂਰ ਆ ਤਹਿਸੀਲ ਗੁਰਦਾਸਪੁਰ ਦੇ ਵਿੱਚ, ਉੱਥੇ ਰਹੇ ਨੇ ਆਣ ਕੇ। ਪ੍ਰੋਫੈਸਰ ਗੁਰਭਜਨ ਸਿੰਘ ਗਿੱਲ ਸਾਹਿਬ ਹੋਣਾ ਨੇ ਬੜੇ ਪਿਆਰ ਦੇ ਨਾਲ ਮੈਨੂੰ ਭੇਜੀ ਆ ਕਵਿਤਾ, ਤੇ ਮੇਰਾ ਵੀ ਫਰਜ਼ ਬਣਦਾ ਮੈਂ ਪੜ੍ਹ ਕੇ ਤੁਹਾਨੂੰ ਸੁਣਾਵਾਂ। ਉਹ ਕਹਿੰਦੇ ਨੇ ਇਹਨਾਂ ਦੀ ਕੋਈ ਲਿਖਤ ਲੱਭਦੀ ਹੋਵੇ ਤੇ ਮੈਨੂੰ ਦਿਓ, ਕਿਸੇ ਕੋਲ ਛਪੀ ਹੋਵੇ ਕਿਤਾਬ ਇਹਨਾਂ ਬੰਦਿਆਂ ਦੀ, ਬੜੇ ਵਿਦਵਾਨ ਸੀ ਬੰਦੇ ਉਹ।
ਜੀ।
ਤਾਂ ਸੁਣੋ, ਉਹ ਲੰਡਨ ਦਾ ਸੀਨ ਤੁਹਾਡੀਆਂ ਅੱਖਾਂ ਸਾਹਮਣੇ ਬਣਾਉਣ ਲੱਗੇ ਆ, ਜਦੋਂ ਜਨਰਲ ਓਡਵਾਇਰ ਨੂੰ ਗੋਲੀ ਮਾਰੀ ਆ ਸਰਦਾਰ ਊਧਮ ਸਿੰਘ ਨੇ, ਤੇ ਉਹ ਚਾਹੁੰਦਾ ਤੇ ਹੋਰ ਦੋ ਚਾਰ ਮਾਰ ਸਕਦਾ ਸੀ, ਭੱਜ ਵੀ ਸਕਦਾ ਸੀ ਉੱਥੋਂ, ਪਰ ਉਹ ਯੋਧਾ ਭੱਜਿਆ ਨਹੀਂ।
ਜੀ।
ਜਿਵੇਂ ਸਰਦਾਰ ਰਣਜੀਤ ਸਿੰਘ ਕੁੱਕੀ ਗਿੱਲ ਨੂੰ ਅਮਰੀਕਾ ਦੀ ਗੌਰਮੈਂਟ ਨੇ ਆਖਿਆ ਵੀ ਤੂੰ ਰਹਿਣਾ ਤੇ ਅਮਰੀਕਾ ਦੇ ਵਿੱਚ ਰਹਿ ਲਾ, ਤੈਨੂੰ ਸਿਟੀਜ਼ਨਸ਼ਿਪ ਦੇ ਦਿੰਦੇ ਆ, ਵੀ ਤੂੰ ਸਿਆਸੀ ਪਨਾਹ ਲੈ ਲਾ, ਪਰ ਉਹ ਯੋਧੇ ਨੇ ਆਖਿਆ ਨਹੀਂ, ਮੈਂ ਆਪਣੇ ਵਤਨ ਤੇ ਜ਼ਮੀਨ ਜਾਣਾ, ਵਾਪਸ ਜਾਣਾ। ਇਹ ਲਓ ਸੁਣੋ, ਜਨਰਲ ਓਡਵਾਇਰ ਦੇ ਮਾਰ ਕੇ ਸਰਦਾਰ ਊਧਮ ਸਿੰਘ ਕੀ ਗੱਲਾਂ ਕਰਦੇ ਨੇ। ਕਵੀ ਦੇ ਮਨ ਦੀ ਕਲਪਨਾ ਹੁੰਦੀ ਹੈ ਜੀ।
ਜੀ। ਜੀ।
ਕਹਿੰਦਾ ਮੈਨੂੰ ਫੜ ਲਓ ਲੰਡਨ ਵਾਸੀਓ, ਮੈਂ ਖੜਾ ਪੁਕਾਰਾਂ, ਮੈਂ ਕਾਤਲ ਓਡਵਾਇਰ ਦਾ ਮੈਂ ਗੋਲੀ ਮਾਰੀ, ਮੈਂ ਇਕਬਾਲੀ ਜੁਰਮ ਦਾ ਨਹੀਂ ਜਿੰਦ ਪਿਆਰੀ, ਮੈਂ ਨੱਸਣਾ ਮੂਲ ਨੂੰ ਚਾਹੁੰਦਾ ਕੋਈ ਮਾਰ ਉਡਾਰੀ, ਮੈਂ ਪੇਸ਼ ਕਰਾਂ ਖੁਦ ਆਪ ਨੂੰ ਕੋਈ ਨਹੀਂ ਲਾਚਾਰੀ, ਮੈਂ ਉੱਚੀ ਉੱਚੀ ਬੋਲ ਕੇ ਲਾਉਂਦਾ ਹਾਂ ਟਾਰਾਂ, ਉਹ ਮੈਨੂੰ ਫੜ ਲਓ ਲੰਡਨ ਵਾਸੀਓ, ਮੈਂ ਖੜਾ ਪੁਕਾਰਾਂ।
ਹੂੰ। ਹੂੰ। ਜੀ। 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 ਜੀ।
ਮੈਂ ਵਾਸੀ ਦੇਸ਼ ਪੰਜਾਬ ਦਾ ਯੋਧਾ ਬਲਕਾਰੀ, ਮੇਰਾ ਊਧਮ ਸਿੰਘ ਇਹ ਨਾਮ ਸੁਣੋ ਸਾਰੇ ਨਰ ਨਾਰੀ।
ਹੂੰ। ਜੀ।
ਮੈਂ ਆਇਆ ਦੂਰੋਂ ਚੱਲ ਕੇ ਕੱਟ ਮੰਜ਼ਿਲ ਭਾਰੀ, ਮੈਂ ਦੁਸ਼ਮਣ ਦੀ ਹਿੱਕ ਸਾੜ ਕੇ ਅੱਜ ਛਾਤੀ ਠਾਰੀ। ਮੇਰੀ ਸਫਲ ਹੋ ਗਈ ਯਾਤਰਾ, ਲੱਖ ਸ਼ੁਕਰ ਗੁਜ਼ਾਰਾਂ, ਮੈਨੂੰ ਫੜ ਲਓ ਲੰਡਨ ਵਾਸੀਓ, ਮੈਂ ਖੜਾ ਪੁਕਾਰਾਂ।
ਜੀ।
ਉਹ ਜ਼ਾਲਮ ਅਡਵੈਰ ਜੇ, ਇਹ ਉਹ ਜ਼ਾਲਮ ਅਡਵੈਰ ਜੇ ਜਿਹਦੀ ਕਥਾ ਨਿਆਰੀ, ਜੋ ਜਲਿਆਂ ਵਾਲੇ ਬਾਗ ਦਾ ਸੀ ਅਤਿਆਚਾਰੀ, ਜਿਨ ਭੁੰਨੀ ਤੋਪਾਂ ਢਾਹ ਕੇ ਖਲਕਤ ਵਿਚਾਰੀ, ਜਿਹਦੇ ਸਿਰ ਉੱਤੇ ਥਾਂ ਹੈਟ ਦੀ ਪਾਪਾਂ ਦੀ ਖਾਰੀ, ਜਿਹਦੇ ਸਿਰ ਉੱਤੇ ਥਾਂ ਹੈਟ ਦੀ ਪਾਪਾਂ ਦੀ ਖਾਰੀ।
ਜੀ। ਹੂੰ।
ਮੈਂ ਸਹੁੰ ਖਾਧੀ ਸੀ ਉਸ ਦਿਨ ਪਾਪੀ ਨੂੰ ਮਾਰਾਂ। ਮੈਨੂੰ ਫੜ ਲਓ ਲੰਡਨ ਵਾਸੀਓ, ਮੈਂ ਖੜਾ ਪੁਕਾਰਾਂ।
ਜੀ।
ਮੈਂ ਹਾਂ ਅਣਖੀਲਾ ਗੱਭਰੂ, ਮੇਰੀ ਗੈਰਤ ਭਾਰੀ, ਮੇਰੀ ਛਾਤੀ ਪਰਬਤ ਵਾਂਗਰਾਂ।
ਜੀ।
ਮੈਂ ਹਾਂ ਅਣਖੀਲਾ ਗੱਭਰੂ, ਮੇਰੀ ਗੈਰਤ ਭਾਰੀ, ਮੇਰੀ ਛਾਤੀ ਪਰਬਤ ਵਾਂਗਰਾਂ ਤੇ ਭੁਜਾ ਕਰਾਰੀ। ਉਹ ਮੈਂ ਭਗਤ ਸਿੰਘ ਦਾ ਦਾਸ ਹਾਂ, ਮੈਂ ਭਗਤ ਸਿੰਘ ਦਾ ਦਾਸ ਹਾਂ, ਮੈਨੂੰ ਮੌਤ ਪਿਆਰੀ।
ਜੀ।
ਮੈਂ ਲੱਗ ਕੇ ਲੇਖੇ ਵਤਨ ਦੇ ਲੈਣੀ ਸਰਦਾਰੀ। ਮੇਰੇ ਸੱਜਣ ਘਰ ਘਰ ਬੈਠ ਕੇ ਗਾਵਣਗੇ ਵਾਰਾਂ। ਮੈਨੂੰ ਫੜ ਲਓ ਲੰਡਨ ਵਾਸੀਓ, ਮੈਂ ਖੜਾ ਪੁਕਾਰਾਂ। ਮੈਂ ਭਾਜੀ ਮੈਂ ਮੋੜੀ ਭਾਜੀ ਦੇਸ਼ ਦੀ ਕਰਕੇ ਹੁਸ਼ਿਆਰੀ, ਤੂੰ ਜੱਗ ਵਿੱਚ ਅਣਖੀ ਸੂਰਮੇ।
ਜੀ।
ਮੈਂ ਮੋੜੀ ਭਾਜੀ ਦੇਸ਼ ਦੀ ਕਰਕੇ ਹੁਸ਼ਿਆਰੀ, ਇਉਂ ਜੱਗ ਵਿੱਚ ਅਣਖੀ ਸੂਰਮੇ ਲਾਹ ਲੈਂਦੇ ਵਾਰੀ। ਮੇਰੀ ਰੂਹ ਨੂੰ ਮਾਰ ਨਹੀਂ ਸਕਦੀ ਕੋਈ ਛੁਰੀ ਕਟਾਰੀ। ਮੇਰੀ ਮੌਤ 'ਚ ਜੀਵਨ ਕੌਮ ਦਾ, ਮੇਰੀ ਮੌਤ 'ਚ ਜੀਵਨ ਕੌਮ ਦਾ ਮਰਨਾ ਗੁਣਕਾਰੀ। ਮੈਂ ਸਬਰ ਵਿਖਾ ਕੇ ਗਜ਼ਬ ਦਾ ਲੱਖ ਜਬਰ ਸਹਾਰਾਂ। ਮੈਨੂੰ ਫੜ ਲਓ ਲੰਡਨ ਵਾਸੀਓ, ਮੈਂ ਖੜਾ ਪੁਕਾਰਾਂ। ਮੈਂ ਦੋਸ਼ੀ ਵਤਨ ਪਿਆਰ ਦਾ, ਮੈਂ ਦੋਸ਼ੀ ਵਤਨ ਪਿਆਰ ਦਾ, ਮੈਨੂੰ ਚੜੀ ਖੁਮਾਰੀ। ਮੈਨੂੰ ਵਿੱਚ ਸਕੰਜੇ ਕੱਸ ਕੇ ਸਿਰ ਫੇਰੋ ਆਰੀ। ਮੇਰਾ ਪੁਰਜਾ ਪੁਰਜਾ ਕੱਟ ਕੇ ਕਰ ਦਿਓ ਖੁਆਰੀ। ਮੇਰਾ ਖੂਨ ਡੋਲ ਕੇ ਰੰਗ ਦਿਓ ਓਏ ਇਹ ਧਰਤੀ ਸਾਰੀ। ਤੇ ਵੇਚੋ ਮੇਰੇ ਮਾਸ ਨੂੰ, ਤੇ ਵੇਚੋ ਮੇਰੇ
ਜੀ। ਜੀ।
ਤੇ ਵੇਚੋ ਮੇਰੇ ਮਾਸ ਨੂੰ ਵਿੱਚ ਗਲੀ ਬਾਜ਼ਾਰਾਂ। ਮੈਨੂੰ ਫੜ ਲਓ ਲੰਡਨ ਵਾਸੀਓ, ਮੈਂ ਖੜਾ ਪੁਕਾਰਾਂ। ਮੈਨੂੰ ਫੜ ਲਓ ਲੰਡਨ ਵਾਸੀਓ, ਮੈਂ ਖੜਾ ਪੁਕਾਰਾਂ। ਇਉਂ ਆਜ਼ਾਦੀ ਨੂੰ ਵਿਆਹੇਗੀ, ਇਉਂ ਆਜ਼ਾਦੀ ਨੂੰ ਵਿਆਹੇਗੀ ਮੇਰੀ ਰੂਹ ਕੁਵਾਰੀ।
ਜੀ।
ਤੇ ਪੱਕੀ ਹੋ ਜਾਊ ਵਤਨ ਨਾਲ ਮੇਰੀ ਲੱਗੂ ਯਾਰੀ। ਇਉਂ ਅੰਗਰੇਜ਼ੀ ਸਾਮਰਾਜ ਨੂੰ ਸੱਟ ਲੱਗੂ ਭਾਰੀ। ਇਉਂ ਜੋਬਨੀ ਉੱਤੇ ਆਏਗੀ ਭਾਰਤ ਦੀ ਫੁਲਵਾੜੀ। ਮੈਂ ਕਿਉਂ ਨਾ ਆਪਣੇ ਵਤਨ ਦੀ ਤਕਦੀਰ ਸਵਾਰਾਂ। ਮੈਨੂੰ ਫੜ ਲਓ ਲੰਡਨ ਵਾਸੀਓ, ਮੈਂ ਖੜਾ ਪੁਕਾਰਾਂ।
ਜੀ।
ਮੈਨੂੰ ਫੜ ਲਓ ਲੰਡਨ ਵਾਸੀਓ, ਮੈਂ ਖੜਾ ਪੁਕਾਰਾਂ। Tiwana ਸਾਹਿਬ, ਆਖਰੀ ਲਾਈਨਾਂ ਨੇ।
ਜੀ।
ਮੈਂ ਮੁਜਰਮ ਨਹੀਂ ਇਖਲਾਕ ਦਾ, ਮੈਂ ਮੁਜਰਮ ਨਹੀਂ ਇਖਲਾਕ ਦਾ, ਮੈਂ ਵਤਨ ਪੁਜਾਰੀ।
ਹੂੰ।
ਕਹਿੰਦਾ ਮੈਂ ਮੁਜਰਮ ਨਹੀਂ ਇਖਲਾਕ ਦਾ, ਮੈਂ ਵਤਨ ਪੁਜਾਰੀ, ਮੈਂ ਜੋ ਕੁਝ ਕੀਤਾ ਵਤਨ ਲਈ ਭਾਰਤ ਹਿਤਕਾਰੀ।
ਜੀ।
ਮੇਰੇ ਹੱਡਾਂ ਦੀ ਸਵਾਹ ਘੱਲਿਓ, ਮੇਰੇ ਹੱਡਾਂ ਦੀ ਸਵਾਹ ਘੱਲਿਓ, ਮੇਰੇ ਵਤਨ ਮਝਾਰੀ।
ਜੀ।
ਮੈਂ ਜੰਮਣ ਭੌਂ ਨੂੰ ਪਰਸਲਾਂ, ਮੈਂ ਜੰਮਣ ਭੌਂ ਨੂੰ ਪਰਸਲਾਂ, ਫਿਰ ਅੰਤ ਦੀ ਵਾਰੀ।
ਹੂੰ।
ਮੇਰੇ ਰੋਮ ਰੋਮ ਵਿੱਚੋਂ ਉੱਠੀਆਂ ਇਹੋ ਲਲਕਾਰਾਂ, ਮੈਨੂੰ ਫੜ ਲਓ ਲੰਡਨ ਵਾਸੀਓ, ਮੈਂ ਖੜਾ ਪੁਕਾਰਾਂ। ਸਰਦਾਰ ਜੀ, ਇਹ ਯੋਧੇ ਸੀ ਜਿਨ੍ਹਾਂ ਨੇ ਜਾਨ ਦੀ ਬਾਜੀ ਲਾ ਦਿੱਤੀ, ਜਿਨ੍ਹਾਂ ਨੇ ਜਿਨ੍ਹਾਂ ਨੇ ਅੱਖੀਂ ਵੇਖਿਆ ਸੀ ਉੱਨੀ ਸੌ ਉੱਨੀ ਦੀ ਵਿਸਾਖੀ ਵਾਲੇ ਦਿਨ ਦਾ ਕੌਤਕ।
ਜੀ।
ਇਹ ਉਦੋਂ ਜ਼ਖਮੀਆਂ ਨੂੰ ਪਾਣੀ ਪਿਲਾਉਂਦਾ ਸੀ ਯੋਧਾ, ਤੇ ਉਹਨਾਂ ਯੋਧਿਆਂ ਨੂੰ ਆਪਣਾ ਆਪ ਨਿਛਾਵਰ ਕਰਕੇ ਉਹਨਾਂ ਨੂੰ ਅਰਦਾਸ ਦੇ ਵਿੱਚ ਰੋਜ਼ ਯਾਦ ਕੀਤਾ ਜਾਂਦਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹਿੱਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਚੜਖੜੀਆਂ ਤੇ ਚੜੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ।
ਜੀ। ਜੀ। ਜੀ।
ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤੇ ਇਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਇਹ ਉਹ ਯੋਧੇ ਨੇ ਜਿਨ੍ਹਾਂ ਨੇ ਕੁਝ ਮੁਲਕ ਵਾਸਤੇ ਕੀਤਾ, ਜਿਨ੍ਹਾਂ ਨੂੰ ਪਿਆਰ ਆ।
ਮਿਹਰ
ਮਿਹਰਬਾਨੀ ਸਰਦਾਰ ਸਾਹਿਬ, ਗੱਲ ਲੰਮੀ ਹੋ ਗਈ, ਧੰਨਵਾਦ।
thank you Panwa ਸਾਹਿਬ, ਮਿਹਰਬਾਨੀ। ਸੋ ਦੋਸਤੋ, ਇਹ ਸਨ ਆਪਣੇ ਜਜ਼ਬਾਤ ਰੂਪੀ ਸਿਜ਼ਦਾ ਸਤਨਾਮ ਸਿੰਘ ਪਨਵਾ ਵੱਲੋਂ ਦੁਬਈ ਤੋਂ ਸਰਦਾਰ ਊਧਮ ਸਿੰਘ ਹੋਰਾਂ ਦੇ ਸ਼ਹਾਦਤ ਦਿਹਾੜੇ ਨੂੰ ਸਿਜ਼ਦਾ ਕਰਦੇ ਹਾਂ, ਕਿਉਂਕਿ ਉਹਨਾਂ ਦੇ ਬਾਰੇ ਮੈਂ ਵੀ ਇੱਕ ਬੋਲ ਲਿਖੇ ਸੀ, ਕਿਉਂਕਿ ਸ਼ਹੀਦ ਊਧਮ ਸਿੰਘ ਨੇ ਜਦੋਂ ਕਹਿੰਦੇ ਵੀ ਸਹੁੰ ਚੁੱਕੋ ਆਪਣੇ ਧਰਮ ਗ੍ਰੰਥ ਦੀ, ਤਾਂ ਉਹਨਾਂ ਨੇ ਹੀਰ ਵਾਰਸ ਦੀ ਜਿਹੜੀ ਕਿਤਾਬ ਹੈ, ਕਿੱਸਾ ਹੈ, ਉਸ 'ਤੇ ਸਹੁੰ ਚੁੱਕੀ ਸੀ।
ਖਾਲਸਾ।
ਉਹ ਹੀਰ ਵਾਰਸ ਕਿਤਾਬ ਅਜੇ ਵੀ ਦੇਸ਼ ਭਗਤ ਯਾਦਗਾਰ ਹਾਲ 'ਚ ਪਈ ਹੈ, ਕਿਉਂਕਿ ਲਿਟਰੇਚਰ ਦਾ ਸ਼ੌਕੀਨ ਸੀ, ਮੁਹੱਬਤੀ ਇਨਸਾਨ ਸੀ, ਅਤੇ ਇਸ ਦੌਰਾਨ ਉਸ ਨੇ ਆਪਣਾ ਨਾਮ ਵੀ ਸਰਬ ਸਾਂਝਾ ਮੁਹੰਮਦ ਸਿੰਘ ਆਜ਼ਾਦ ਰੱਖ ਲਿਆ ਸੀ। ਉਹਦੇ ਆਪਣੇ ਦਸਤਖਤ ਨੇ, ਜਿਹੜੀ ਉਸਨੇ ਜੇਲ੍ਹ 'ਚੋਂ ਆਪਣੀ ਤਸਵੀਰ ਭੇਜੀ ਸੀ, ਜਿਸ ਦੇ ਪਿੱਛੇ ਲਿਖਿਆ ਹੋਇਆ, ਕਦੇ ਯਾਦ ਆਵੇ ਤਾਂ ਵੇਖ ਲਿਆ ਕਰਨਾ, ਐਮ ਐਸ ਏ ਅੰਗਰੇਜ਼ੀ 'ਚ ਲਿਖਿਆ, ਫਿਰ ਮੁਹੰਮਦ ਸਿੰਘ ਆਜ਼ਾਦ ਲਿਖਿਆ, ਪਰ ਬਣਾਉਣ ਵਾਲਿਆਂ ਨੇ ਉਸ ਨੂੰ ਰਾਮ ਮੁਹੰਮਦ ਸਿੰਘ ਆਜ਼ਾਦ ਬਣਾ ਦਿੱਤਾ, ਧਰਮੀਕਰਨ ਕਰ ਦਿੱਤਾ। ਜਿਸ ਤਰ੍ਹਾਂ ਭਗਤ ਸਿੰਘ ਹੋਰਾਂ ਨੂੰ ਸੰਧੂ ਲਿਖਣ ਲੱਗ ਪਏ, ਕਰਤਾਰ ਸਿੰਘ ਸਰਾਭਾ ਹੋਰਾਂ ਨੂੰ ਗਰੇਵਾਲ ਲਿਖਣ ਲੱਗ ਪਏ, ਅਤੇ ਇਸ ਤਰ੍ਹਾਂ ਭਾਈ ਮਹਾਰਾਜ ਸਿੰਘ ਜੋ ਪਹਿਲੇ ਫਰੀਡਮ ਫਾਈਟਰ ਸੀ, ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਫਰਜ਼ੰਦ ਨੂੰ ਅੰਗਰੇਜ਼ਾਂ ਦੀ ਕੈਦ ਦੇ ਵਿੱਚੋਂ ਛੁਡਾਉਣ ਦੀ ਕੋਸ਼ਿਸ਼ ਕੀਤੀ, ਭਾਈ ਮਹਾਰਾਜ ਸਿੰਘ ਨੂੰ ਕੁਛ ਲੋਕ ਟਿਵਾਣਾ ਲਿਖੀ ਜਾਂਦੇ ਨੇ, ਰੱਬੋਂ ਪਿੰਡ ਦੇ ਸਨ। ਇਸੇ ਤਰ੍ਹਾਂ ਸ਼ਹੀਦ ਥਾਪਰ ਸਾਹਿਬ ਬਣਾ ਦਿੱਤੇ ਗਏ ਨੇ ਸੁਖਦੇਵ ਜੀ ਨੂੰ। ਥਾਪਰ ਭਾਈਚਾਰਾ ਉਹਨਾਂ ਦਾ ਕ੍ਰੈਡਿਟ ਹਾਸਲ ਕਰ ਰਿਹਾ। ਸਰਦਾਰ ਭਗਤ ਸਿੰਘ ਦੇ ਬਹੁਤ ਨੇੜਲੇ ਬੜੇ ਗੰਭੀਰ ਸਾਥੀ ਸ਼ਹੀਦ ਸੁਖਦੇਵ ਜੀ, ਉਹਨਾਂ ਦਾ ਭਾਈਚਾਰਾ ਉਹਨਾਂ ਨੂੰ ਥਾਪਰ ਦੇ ਨਾਂ ਨਾਲ ਸ਼ਹੀਦ ਸੁਖਦੇਵ ਥਾਪਰ ਲਿਖਣ ਲੱਗ ਪਿਆ। ਸੋ ਅਸੀਂ ਉਹਨਾਂ ਸ਼ਹੀਦਾਂ ਮੁਰੀਦਾਂ ਨੂੰ, ਜਿਨ੍ਹਾਂ ਨੇ ਆਪਣੇ ਮਜ਼ਹਬ ਦੇ ਨਾਲੋਂ ਵੀ ਆਪਣੇ ਮੁਲਕ ਨੂੰ ਵੱਧ ਮੁਹੱਬਤ ਕੀਤੀ ਸੀ, ਉਹਨਾਂ ਨੂੰ ਅਸੀਂ ਆਪਣੀਆਂ ਜਾਤਾਂ, ਧਰਮਾਂ, ਖਿੱਤਿਆਂ ਦੇ ਵਿੱਚ ਵੰਡ ਲਿਆ।
ਹਾਲਾਂਕਿ ਉਹ ਮੁਲਕ ਨੂੰ ਪਿਆਰ ਕਰਦੇ ਸਨ ਮਜ਼ਹਬ ਦੇ ਨਾਲੋਂ ਜ਼ਿਆਦਾ। ਜੇ ਇਹ ਯੋਧੇ ਨਾ ਪੈਦਾ ਹੁੰਦੇ ਜਾਂ ਆਪਣੀ ਇਹ ਵੀਰਤਾ ਨਾ ਦਿਖਾਉਂਦੇ ਤਾਂ ਸ਼ਾਇਦ ਅੱਜ ਇਹ ਸਾਡੇ ਮਜ਼ਹਬ ਵੀ ਨਹੀਂ ਸੀ ਰਹਿਣੇ। ਸਮੇਂ ਦਾ ਸੱਚ ਇਹ ਵੀ ਹੈ, ਕਿਉਂਕਿ ਇਹਨਾਂ ਜਿਵੇਂ ਗੁਰੂ ਨਾਨਕ ਸਾਹਿਬ ਦਾ ਵਾਕ ਵੀ ਇਸ ਗੱਲ 'ਤੇ ਕੋਟ ਕਰਦਾ ਜੋ ਉਹਨਾਂ ਨੇ ਆਖਿਆ ਕਿ ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਹੁਕਮਰਾਨ ਦੀ ਬੋਲੀ, ਹੁਕਮਰਾਨ ਦਾ ਧਰਮ ਸਾਰਿਆਂ ਦਾ ਧਰਮ ਹੋ ਜਾਂਦਾ ਹੈ। ਮਿਸਾਲ ਸੀ ਕਿ ਬਹੁਤ ਸਾਰੇ ਸਿੱਖ ਬੱਚੇ ਮਸੀਹੀ ਬਣਨ ਲੱਗੇ ਸਨ। ਫਿਰ ਸਿੰਘ ਸਭਾ ਹੋਂਦ 'ਚ ਆਉਂਦੀ ਹੈ ਲਹਿਰ, ਸਿੰਘ ਸਭਾ ਲਹਿਰ। ਆਹ ਤੁਸੀਂ ਵੇਖੋ ਕਿ ਆ ਜਿਹੜੀਆਂ ਸੈਵਨ ਸਿਸਟਰ ਸਟੇਟਸ ਨੇ, ਉੱਥੇ ਤੁਸੀਂ ਵੇਖੋ ਕਿ ਕਿਸ ਤਰ੍ਹਾਂ ਕ੍ਰਿਸਚੀਅਨਿਟੀ ਦਾ ਬੋਲਬਾਲਾ ਹੋ ਗਿਆ ਸੀ, ਕਿਉਂਕਿ ਮਿਸ਼ਨਰੀ ਪ੍ਰਚਾਰ ਕਰ ਰਹੇ ਸਨ। ਜਿਹੜੇ ਜਿਹੜੇ ਮੁਲਕਾਂ 'ਚ ਅੰਗਰੇਜ਼ ਦਾ ਰਾਜ ਰਿਹਾ, ਉੱਥੇ ਵੱਡੇ ਪੱਧਰ 'ਤੇ ਲੋਕ ਮਸੀਹੀ ਬਣ ਗਏ ਸਨ। ਅਤੇ ਹੁਣ ਪਾਕਿਸਤਾਨ ਦੇ ਸ਼ਾਦਮਾਨ ਚੌਕ, ਜਿੱਥੇ ਸ਼ਹੀਦ ਭਗਤ ਸਿੰਘ ਦਾ ਬੁੱਤ ਲੱਗਣ ਦੀ ਮੰਗ ਹੋ ਰਹੀ ਹੈ, ਉੱਥੇ ਕੁਝ ਕੱਟੜ ਪ੍ਰਸਤ ਮੁਸਲਮਾਨ ਇਸ ਨੂੰ ਗਲਤ ਸਮਝਦੇ ਨੇ ਕਿ ਕਾਫਰ ਦਾ ਬੁੱਤ ਸਾਡੇ ਦੇਸ਼ 'ਚ ਨਾ ਲੱਗੇ। ਅਤੇ ਜੇ ਸਰਦਾਰ ਊਧਮ ਸਿੰਘ, ਅਸ਼ਫਾਕ ਉੱਲਾ ਸਾਹਿਬ, ਰਹਿਮਤ ਅਲੀ ਵਜੀਦ ਕੇ ਸਾਹਿਬ, ਚੰਦਰ ਸ਼ੇਖਰ ਆਜ਼ਾਦ ਜਾਂ ਗਦਰੀ ਬਾਬੇ ਜਾਂ ਫਰੀਡਮ ਫਾਈਟਰ ਦੇਸ਼ ਨੂੰ ਆਜ਼ਾਦ ਨਾ ਕਰਵਾਉਂਦੇ ਤਾਂ ਇੱਥੇ ਨਾ ਇਸਲਾਮ ਰਹਿਣਾ ਸੀ, ਨਾ ਸਿੱਖੀ ਰਹਿਣੀ ਸੀ ਅਤੇ ਨਾ ਹਿੰਦੂ ਰਹਿਣੇ ਸੀ। ਇਸ ਸਮੇਂ ਦਾ ਸੱਚ ਹੈ। ਇੱਥੇ ਬਹੁਤੀ ਈਸਾਈਅਤ ਹੋਣੀ ਸੀ। ਇਸ ਗੱਲ ਦੀ ਸਾਨੂੰ ਸਮਝ ਨਹੀਂ, ਪਰ ਅਸੀਂ ਇਹਨਾਂ ਸ਼ਹੀਦਾਂ ਨੂੰ ਹੀ ਵੰਡ ਲਿਆ ਆਪਣੇ ਧਰਮਾਂ ਮਜ਼ਹਬਾਂ ਦੇ ਵਿੱਚ। ਮਤਭੇਦ ਇਹਨਾਂ ਦੇ ਰਹੇ ਨੇ। ਇਸ ਦੌਰਾਨ ਭਾਈ ਰਣਧੀਰ ਸਿੰਘ ਹੋਰੀ ਕਿਉਂਕਿ ਗੁਰਸਿੱਖ ਸੀ, ਭਗਤ ਸਿੰਘ ਹੋਣੀ ਲਿਬਰਲ ਸੀ, ਉਹਨਾਂ ਦੇ ਮਤਭੇਦ ਰਹੇ ਨੇ। ਸਰਦਾਰ ਕਪੂਰ ਸਿੰਘ ਹੋਰਾਂ ਦੇ ਮਤਭੇਦ ਰਹੇ ਨੇ ਕਿਉਂਕਿ ਉਹ ਕੱਟੜ ਸਿੱਖ ਸੀ ਅਤੇ ਇਹ ਕੱਟੜ ਇਨਸਾਨੀਅਤ ਪ੍ਰਸਤ ਸਨ ਇਹ ਲੋਕ। ਸੋ ਉਸ ਦੌਰਾਨ ਸ਼ਹੀਦ ਊਧਮ ਸਿੰਘ, ਜਿਨ੍ਹਾਂ ਦਾ ਬਚਪਨ ਦਾ ਨਾਂ ਸ਼ੇਰ ਸਿੰਘ ਸੀ, ਉਹਨਾਂ ਦੀ ਮਾਤਾ ਦਾ ਨਾਂ ਨਰੈਣੀ ਸੀ, ਹਰਨਾਮ ਕੌਰ, ਅਤੇ ਪਿਤਾ ਦਾ ਨਾਂ ਚੂੜ ਰਾਮ ਜਾਣੀ ਕਿ ਟਹਿਲ ਸਿੰਘ ਸੀਗਾ। ਦੋ ਭਰਾ ਸਨ। ਅਤੇ ਜਿਸ ਦੌਰਾਨ ਮੈਨੂੰ ਯਾਦ ਹੈ ਕਿ ਉਪਲੀ ਦਾ ਰੇਲਵੇ ਸਟੇਸ਼ਨ ਹੁੰਦਾ ਸੀ ਛੋਟਾ ਜਿਹਾ, ਜਿੱਥੇ ਇਹਨਾਂ ਦੇ ਪਿਤਾ ਛੋਟੀ ਜਿਹੀ ਰੇਲਵੇ ਦੀ ਜੋਬ ਕਰਦੇ ਸਨ। ਇੱਕ ਵਾਰੀ ਦੱਸਦੇ ਆ ਕਿ ਉਦੋਂ ਭੇੜੀਏ ਆਮ ਹੁੰਦੇ ਸਨ। ਭੇੜੀਏ ਨੇ ਇਹਨਾਂ ਦੇ ਭੇਡਾਂ ਦੇ, ਬੱਕਰੀਆਂ ਦੇ ਬਾੜੇ 'ਤੇ ਹਮਲਾ ਕਰ ਦਿੱਤਾ ਤਾਂ ਸਰਦਾਰ ਊਧਮ ਸਿੰਘ, ਜਿਨ੍ਹਾਂ ਦਾ ਨਾਂ ਸ਼ੇਰ ਸਿੰਘ ਸੀ, ਉਹਨਾਂ ਨੇ ਕੁਹਾੜੀ ਲੈ ਕੇ ਉਦੋਂ ਭੇੜੀਆ ਭਜਾਇਆ ਸੀ। ਬਚਪਨ ਤੋਂ ਹੀ ਦਲੇਰ ਸਨ। ਖੈਰ, ਇਸ ਦੌਰਾਨ ਇਹਨਾਂ ਦੇ ਮਾਤਾ ਪਿਤਾ ਦੀ ਮੌਤ ਹੋ ਗਈ, ਜਿੱਥੇ ਫਿਰ ਚੌਵੀ ਅਕਤੂਬਰ ਉੱਨੀ ਸੌ ਸੱਤ ਨੂੰ ਊਧਮ ਸਿੰਘ ਦੇ ਤੇ ਉਹਨਾਂ ਦਾ ਵੱਡਾ ਭਰਾ ਸੀ ਸਾਧੂ ਸਿੰਘ, ਉਹਨਾਂ ਨੂੰ ਸੈਂਟਰਲ ਯਤੀਮ ਘਰ ਅੰਮ੍ਰਿਤਸਰ ਦੇ ਵਿੱਚ ਭੇਜ ਦਿੱਤਾ ਗਿਆ, ਕਿਉਂਕਿ ਦੋਨੋਂ ਬੱਚਿਆਂ ਦੇ ਮਾਪੇ ਨਹੀਂ ਸੀ ਚਲੇ ਗਏ। ਉਦੋਂ ਮੈਂ ਇੱਕ ਗੱਲ ਲਿਖੀ ਸੀ ਇਹਨਾਂ ਦੀ ਯਤੀਮ ਹੋਣ 'ਤੇ ਕਿ ਐਸੇ ਪੁੱਤ ਨਾ ਹੋਣ ਯਤੀਮ ਬਹੁਤੇ, ਜੋ ਦੇਸ਼ ਯਤਾਮਤਾਂ ਦੂਰ ਕਰਦੇ, ਯਾਨੀ ਦੇਸ਼ ਦੇ ਯਤੀਮਪਣੇ ਨੂੰ ਜੋ ਦੂਰ ਕਰਦੇ।
ਐਸੇ ਪੁੱਤ ਨਾ ਹੋਣ ਯਤੀਮ ਬਹੁਤੇ ਜੋ ਦੇਸ਼ ਯਤਾਮਤਾਂ ਦੂਰ ਕਰਦੇ, ਸੰਗਲ ਤੋੜਨੇ ਲਈ ਗੁਲਾਮੀਆਂ ਦਾ, ਸੰਗਲ ਤੋੜਨੇ ਲਈ ਗੁਲਾਮੀਆਂ ਦਾ ਵਿਰਲੇ ਲੋਕ ਨੇ ਜੋ ਵਿੱਚ ਮੈਦਾਨ ਗੱਜਦੇ। ਸੀ ਉਹ ਆਜ਼ਾਦੀ ਦਾ ਰਾਂਝਾ ਤੇ ਪੜ੍ਹਦਾ ਸੀ ਉਹ ਵਾਰਿਸ ਦੀ ਹੀਰ ਤੇ ਸੀ ਉਹ ਸ਼ਹੀਦ ਊਧਮ ਸਿੰਘ ਵੀਰ, ਜਿਹੜੇ ਵਾਰਿਸ ਸ਼ਾਹ ਦੀ ਹੀਰ ਨੂੰ ਬਹੁਤ ਮਹਾਨਤਾ ਦਿੰਦੇ ਸੀ। ਸੋ ਚੌਵੀ ਅਕਤੂਬਰ ਉੱਨੀ ਸੌ ਸੱਤ ਨੂੰ ਸਰਦਾਰ ਊਧਮ ਸਿੰਘ ਤੇ ਉਹਨਾਂ ਦੇ ਭਰਾ ਸਾਧੂ ਸਿੰਘ, ਜਿਨ੍ਹਾਂ ਨੂੰ ਸੈਂਟਰਲ ਯਤੀਮ ਘਰ ਅੰਮ੍ਰਿਤਸਰ ਦਾਖਲ ਕਰਾਇਆ ਗਿਆ, ਉੱਥੇ ਉਹਨਾਂ ਨੂੰ ਪੜ੍ਹਾਈ, ਖੇਡਾਂ ਤੋਂ ਇਲਾਵਾ ਲੱਕੜ ਦਾ ਕੰਮ, ਤਰਖਾਣਾ ਕੰਮ, ਰੰਗ ਰੋਗਨ ਦਾ ਕੰਮ ਸਿਖਾਏ ਗਏ। ਊਧਮ ਸਿੰਘ ਇੱਕ ਤਾਕਤਵਰ, ਮਿਹਨਤੀ ਤੇ ਸਿਰੜੀ ਹੋਣ ਕਰਕੇ ਗਰੁੱਪ ਦਾ ਮੋਹਰੀ ਬਣ ਗਿਆ, ਜਿਸ ਦੌਰਾਨ ਫਿਰ ਉਹ ਦੇਸ਼ ਭਗਤ ਪੰਡਤ ਹਰੀ ਚੰਦ ਦੀਆਂ ਸਭਾਵਾਂ ਦੇ ਵਿੱਚ ਜਾਣ ਲੱਗਾ ਤੇ ਉੱਨੀ ਸੌ ਸਤਾਰਾਂ ਦੇ ਵਿੱਚ ਉਸਦੇ ਵੱਡੇ ਭਰਾ ਸਾਧੂ ਸਿੰਘ ਦੀ ਵੀ ਨਮੂਨੀਏ ਦੇ ਕਾਰਨ ਮੌਤ ਹੋ ਗਈ। ਉਹ ਬਿਲਕੁਲ ਇਕੱਲਾ ਰਹਿ ਗਿਆ। ਤੇ ਉੱਨੀ ਸੌ ਅਠਾਰਾਂ ਦੇ ਵਿੱਚ ਊਧਮ ਸਿੰਘ ਪੂਰਬੀ ਅਫਰੀਕਾ ਦੇ ਸ਼ਹਿਰ ਮੁਸਾਬਾ ਪੁੱਜਾ। ਨੈਰੋਬੀ ਦੀ ਇੱਕ ਜਰਮਨ ਕੰਪਨੀ ਦੇ ਵਿੱਚ ਮੋਟਰ ਮਕੈਨਿਕ ਦੀ ਨੌਕਰੀ ਕੀਤੀ। ਜੂਨ ਉੱਨੀ ਸੌ ਉੱਨੀ ਦੇ ਵਿੱਚ ਉਹ ਫਿਰ ਭਾਰਤ ਵਾਪਸ ਆਏ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦੇ ਜਲ੍ਹਿਆਂਵਾਲੇ ਬਾਗ ਦੇ ਕਤਲੇਆਮ ਅਤੇ ਅੰਮ੍ਰਿਤਸਰ, ਲਾਹੌਰ, ਗੁਜਰਾਂਵਾਲਾ, ਲਾਇਲਪੁਰ ਤੇ ਗੁਜਰਾਤ ਦੇ ਸ਼ਹਿਰਾਂ ਤੇ ਪਿੰਡਾਂ ਦੇ ਵਿੱਚ ਮਾਰਸ਼ਲ ਲਾ ਦੇ ਦੌਰਾਨ ਚਲਾਏ ਗਏ ਦਮਨ ਚੱਕਰ ਬਾਰੇ ਉਹਨਾਂ ਨੇ ਸੁਣਿਆ ਤਾਂ ਉਹਨਾਂ ਦਾ ਹਿਰਦਾ ਵਲੂੰਧਰਿਆ ਗਿਆ। ਹਾਲਾਂਕਿ ਕੁਝ ਇਹ ਵੀ ਫੈਕਟ ਨੇ ਕਿ ਉਹ ਜਲ੍ਹਿਆਂਵਾਲੇ ਬਾਗ ਦੇ ਸਾਕੇ ਸਮੇਂ ਜਲ੍ਹਿਆਂਵਾਲਾ ਬਾਗ ਦੇ ਵਿੱਚ ਨਹੀਂ ਸੀ। ਕੁਝ ਫੈਕਟ ਨੇ ਕਿ ਉਹ ਜਲ੍ਹਿਆਂਵਾਲੇ ਬਾਗ ਦੇ ਸਾਕੇ ਦੇ ਸ਼ਹੀਦਾਂ ਦੀਆਂ ਲਾਸ਼ਾਂ ਵੀ ਢੋਂਦੇ ਰਹੇ ਨੇ। ਇਹਦੇ 'ਚ ਕੁਛ ਮਤਭੇਦ ਨੇ, ਪਰ ਜੇ ਤੁਸੀਂ ਡਾਕੂਮੈਂਟ ਜਾਂ ਪਾਸਪੋਰਟ ਵੇਖੋ ਤਾਂ ਦੱਸਿਆ ਕਿ ਉਹ ਜੂਨ ਉੱਨੀ ਸੌ ਉੱਨੀ ਦੇ ਵਿੱਚ ਭਾਰਤ ਆਏ, ਹਾਲਾਂਕਿ ਸਾਕਾ ਅਪ੍ਰੈਲ ਉੱਨੀ ਸੌ ਉੱਨੀ 'ਚ ਵਾਪਰਿਆ। ਜਿਹੜੀ ਪਾਸਪੋਰਟਾਂ ਦੀ ਥਿਊਰੀ ਹੈ ਉਸ ਮੁਤਾਬਕ ਉਹ ਉਦੋਂ ਵਿਦੇਸ਼ ਸੀ ਜਦੋਂ ਇਹ ਸਾਕਾ ਵਾਪਰਿਆ। ਉਹ ਨੈਰੋਬੀ ਦੇ ਵਿੱਚ ਇੱਕ ਜਰਮਨ ਕੰਪਨੀ 'ਚ ਮੋਟਰ ਮਕੈਨਿਕ ਦੀ ਜੌਬ ਕਰ ਰਹੇ ਸਨ। ਜੂਨ ਉੱਨੀ ਸੌ ਉੱਨੀ ਦੇ ਵਿੱਚ ਉਹ ਇੰਡੀਆ ਆਏ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦਾ ਸਾਕਾ ਉਸ ਤੋਂ ਪਹਿਲਾਂ ਵਾਪਰਿਆ ਸੀ ਦੋ ਤਿੰਨ ਮਹੀਨੇ, ਜਿਸ ਦੌਰਾਨ ਉਸ ਸਾਕੇ ਦਾ ਦਰਦ ਉਹਨਾਂ ਨੂੰ ਝੰਜੋੜ ਗਿਆ। ਦਸੰਬਰ ਉੱਨੀ ਸੌ ਉੱਨੀ ਦੇ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ ਦੇ ਅੰਮ੍ਰਿਤਸਰ ਸੈਸ਼ਨ ਦੇ ਵਿੱਚ ਬਤੌਰ ਵਲੰਟੀਅਰ ਉਹ ਸ਼ਾਮਲ ਹੋਏ। ਉਹ ਇਸ ਸਿੱਟੇ 'ਤੇ ਪੁੱਜੇ ਕਿ ਕਾਂਗਰਸ ਅੰਗਰੇਜ਼ਾਂ ਲਈ ਕੋਈ ਚੁਣੌਤੀ ਨਹੀਂ ਹੈ ਤੇ ਇਸ ਲਈ ਉਹ ਗਦਰ ਸਾਹਿਤ ਦੀ ਪ੍ਰਾਪਤੀ ਤੇ ਮਾਸਟਰ ਮੋਤਾ ਸਿੰਘ ਨੂੰ ਮਿਲਣ ਲਈ ਪਤਾਰਾ ਜ਼ਿਲ੍ਹਾ ਜਲੰਧਰ ਗਏ, ਲੇਕਿਨ ਫੜੋ ਫੜੀ ਦਾ ਦੌਰ ਹੋਣ ਕਰਕੇ ਕੋਈ ਭੇਤ ਨਾ ਲੱਗਿਆ। ਕੁਝ ਮਹੀਨੇ ਬਾਅਦ ਉਹ ਮੁੜ ਪੂਰਬੀ ਅਫਰੀਕਾ ਚਲੇ ਗਏ, ਜਿੱਥੇ ਉਹ ਦੋ ਸਾਲ ਯੁਗਾਂਡਾ ਰੇਲਵੇ ਵਰਕਸ਼ਾਪ ਦੇ ਵਿੱਚ ਮਕੈਨਿਕ ਵਜੋਂ ਜੌਬ ਕਰਦੇ ਰਹੇ। ਮੁੜ ਭਾਰਤ ਪਰਤੇ ਤੇ ਜਲਦੀ ਹੀ ਉੱਨੀ ਸੌ ਬਾਈ ਦੇ ਵਿੱਚ ਫਿਰ ਪ੍ਰੀਤਮ ਸਿੰਘ ਨਾਲ ਲੰਡਨ ਤੇ ਫਿਰ ਮੈਕਸੀਕੋ ਗਏ। ਦੋ ਸਾਲ ਕੈਲੀਫੋਰਨੀਆ ਅਮਰੀਕਾ ਦੇ ਵਿੱਚ ਕੰਮ ਕੀਤਾ। ਕੁਝ ਮਹੀਨੇ ਡਿਟਰਾਇਟ, ਸ਼ਿਕਾਗੋ ਤੇ ਨਿਊਯਾਰਕ ਵੀ ਰਹੇ। ਕੈਲੀਫੋਰਨੀਆ ਦੇ ਵਿੱਚ ਉਹ ਗਦਰ ਪਾਰਟੀ ਦੇ ਮੈਂਬਰ ਬਣ ਗਏ।
ਅਤੇ ਸਰਗਰਮੀਆਂ 'ਚ ਹਿੱਸਾ ਲੈਣ ਲੱਗੇ। ਭਗਤ ਸਿੰਘ ਤੋਂ ਉਹ ਬਹੁਤ ਪ੍ਰਭਾਵਿਤ ਰਹੇ ਨੇ ਅਤੇ ਉੱਨੀ ਸੌ ਤੇਈ ਦੇ ਵਿੱਚ ਸੈਫੂਦੀਨ ਕਿਚਲੂ ਦੇ ਰਾਹੀਂ ਉਹਨਾਂ ਦੀ ਮਿਲਣੀ ਕਾਬਲ ਦੇ ਵਿੱਚ ਮਾਸਟਰ ਮੋਤਾ ਸਿੰਘ ਨਾਲ ਵੀ ਹੋਈ ਸੀ। ਫਿਰ ਵਾਪਸ ਸੁਨਾਮ ਆ ਕੇ ਉਹਨਾਂ ਨੇ ਆਪਣੇ ਮਿੱਤਰਾਂ ਅਤੇ ਸਕੇ ਸੰਬੰਧੀਆਂ ਨਾਲ ਮੁਲਾਕਾਤਾਂ ਕੀਤੀਆਂ। ਅੰਮ੍ਰਿਤਸਰ ਦੇ ਵਿੱਚ ਇੱਕ ਦੁਕਾਨ ਲਈ ਜੋ ਕਾਫੀ ਦੇਰ ਤੱਕ ਇਹਨਾਂ ਫਰੀਡਮ ਫਾਈਟਰ ਇਨਕਲਾਬੀਆਂ ਦਾ ਅੱਡਾ ਰਹੀ, ਤਾਲਮੇਲ ਦਾ ਕੇਂਦਰ ਰਹੀ। ਤੀਹ ਅਗਸਤ ਉੱਨੀ ਸੌ ਸਤਾਈ ਨੂੰ ਫਿਰ ਉਹ ਅੰਗਰੇਜ਼ ਦੇ ਭੇਸ ਵਿੱਚ ਅਸਲੇ ਸਮੇਤ ਕਟੜਾ ਸ਼ੇਰ ਸਿੰਘ ਅੰਮ੍ਰਿਤਸਰ ਦੇ ਵਿੱਚ ਫੜੇ ਗਏ ਅਤੇ ਉੱਨੀ ਸੌ ਅਠਾਈ ਦੇ ਵਿੱਚ ਸਰਦਾਰ ਊਧਮ ਸਿੰਘ ਨੂੰ ਪੰਜ ਸਾਲ ਦੀ ਕੈਦ ਹੋਈ ਉਸ ਅਸਲੇ ਦੇ ਫੜੇ ਜਾਣ ਦੀ ਬਿਨਾਹ 'ਤੇ। ਮਤਲਬ ਸਤਾਈ 'ਚ ਫੜੇ ਗਏ ਅਤੇ ਅਠਾਈ 'ਚ ਉਹਨਾਂ ਨੂੰ ਪੰਜ ਸਾਲ ਦੀ ਕੈਦ ਹੋਈ। ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਸਰਦਾਰ ਭਗਤ ਸਿੰਘ ਅਤੇ ਸਾਥੀਆਂ ਦੀ ਫਾਂਸੀ 'ਤੇ ਉਹ ਬਹੁਤ ਰੋਏ। ਤੇਈ ਅਕਤੂਬਰ ਉੱਨੀ ਸੌ ਇਕੱਤੀ ਨੂੰ ਰਿਹਾਈ ਪਿੱਛੋਂ ਉਹ ਸਿੱਧਾ ਹੁਸੈਨੀਵਾਲਾ ਅਤੇ ਫਿਰ ਸੁਨਾਮ ਪੁੱਜੇ ਅਤੇ ਉੱਨੀ ਸੌ ਬੱਤੀ ਦੇ ਵਿੱਚ ਉਹ ਇੱਕ ਸਾਧੂ ਬਾਬੇ ਦੇ ਭੇਸ ਦੇ ਵਿੱਚ ਜੰਮੂ ਤੋਂ ਸ਼੍ਰੀਨਗਰ ਪੈਦਲ ਗਏ। ਵੀਹ ਮਾਰਚ ਉੱਨੀ ਸੌ ਤੇਤੀ ਨੂੰ ਉਹਨਾਂ ਨੇ ਲਾਹੌਰ ਤੋਂ ਊਧਮ ਸਿੰਘ ਦੇ ਨਾਂ 'ਤੇ ਨਵਾਂ ਪਾਸਪੋਰਟ ਹਾਸਲ ਕੀਤਾ। ਵੀਹ ਮਾਰਚ ਉੱਨੀ ਸੌ ਤੇਤੀ ਨੂੰ ਲਾਹੌਰ ਤੋਂ ਊਧਮ ਸਿੰਘ ਦੇ ਨਾਂ 'ਤੇ ਨਵਾਂ ਪਾਸਪੋਰਟ ਬਣਾਇਆ। ਉੱਨੀ ਸੌ ਚੌਂਤੀ 'ਚ ਉਹ ਇੰਗਲੈਂਡ ਪੁੱਜੇ। ਬਾਰਾਂ ਮਾਰਚ ਉੱਨੀ ਸੌ ਚੌਵੀ ਨੂੰ ਊਧਮ ਸਿੰਘ ਨੇ ਆਪਣੇ ਨਜ਼ਦੀਕੀ ਦੋਸਤਾਂ ਨਾਲ ਰਸਮੀ ਵਿਦਾਇਗੀ ਦਿੱਤੀ ਅਤੇ ਤੇਰ੍ਹਾਂ ਮਾਰਚ ਸ਼ਾਮ ਨੂੰ ਨਵਾਂ ਸੂਟ ਪਹਿਨ ਕੇ, ਹੈਟ ਲੈ ਕੇ, ਓਵਰਕੋਟ ਦੀ ਅੰਦਰਲੀ ਜੇਬ ਦੇ ਵਿੱਚ ਕਾਰਤੂਸਾਂ ਨਾਲ ਭਰਿਆ ਪਿਸਟਲ ਲੈ ਕੇ ਉਹ ਮੀਟਿੰਗ ਤੋਂ ਪਹਿਲਾਂ ਕੈਕਸਟਨ ਹਾਲ ਲੰਡਨ ਪੁੱਜੇ। ਸੀਟਾਂ ਦੀ ਘਾਟ ਕਰਕੇ ਉੱਥੇ ਖੜ੍ਹੇ ਲੋਕਾਂ 'ਚ ਸੱਜੇ ਪਾਸਿਓਂ ਪਹਿਲੀ ਕਤਾਰ ਦੇ ਨੇੜੇ ਖੜ੍ਹ ਗਏ। ਉਸ ਵਕਤ ਸਰ ਮਾਈਕਲ ਓਡਵਾਇਰ, ਹਾਲਾਂਕਿ ਗੋਲੀ ਜਨਰਲ ਡਾਇਰ ਨੇ ਚਲਾਈ ਸੀ, ਓਡਵਾਇਰ ਉਸ ਵਕਤ ਗਵਰਨਰ ਜਨਰਲ ਸੀ, ਅਤੇ ਮਾਈਕਲ ਓਡਵਾਇਰ ਅਤੇ ਡਾਇਰ ਦੋ ਵੱਖੋ ਵੱਖਰੀਆਂ ਸ਼ਖਸੀਅਤਾਂ ਨੇ। ਸਰ ਮਾਈਕਲ ਓਡਵਾਇਰ ਨੇ ਉੱਨੀ ਸੌ ਤੇਰ੍ਹਾਂ ਤੋਂ ਉੱਨੀ ਸੌ ਸੋਲ੍ਹਾਂ ਦੇ ਵਿੱਚ ਭਾਰਤ ਵਿੱਚ ਆਪਣੇ ਰੋਲ ਬਾਰੇ ਭਾਸ਼ਣ ਕੀਤਾ, ਕਿਉਂਕਿ ਤੇਰ੍ਹਾਂ ਤੋਂ ਸੋਲ੍ਹਾਂ ਤੱਕ ਉਹ ਭਾਰਤ ਵਿੱਚ ਆਫੀਸਰ ਸੀ। ਤੇਰ੍ਹਾਂ ਤੋਂ ਸੋਲ੍ਹਾਂ ਤੱਕ। ਜਦੋਂ ਮੀਟਿੰਗ ਮੁੱਕੀ ਤਾਂ ਊਧਮ ਸਿੰਘ ਨੇ ਛੇ ਗੋਲੀਆਂ ਚਲਾਈਆਂ, ਓਡਵਾਇਰ ਨੂੰ ਮੌਕੇ 'ਤੇ ਮਾਰਿਆ, ਕਿਉਂਕਿ ਡਾਇਰ ਪਹਿਲਾਂ ਹੀ ਮਰ ਚੁੱਕਾ ਸੀ। ਬੀ ਬੀ ਸੀ ਨੇ ਰਾਤ ਨੂੰ ਨੌ ਵਜੇ ਪਹਿਲੀ ਸੰਖੇਪ ਖਬਰ ਦਿੱਤੀ। ਨੌ ਵੱਜ ਕੇ ਪੰਦਰਾਂ ਮਿੰਟ 'ਤੇ ਜਰਮਨ ਰੇਡੀਓ ਨੇ ਵੱਡੀ ਖਬਰ ਨਸ਼ਰ ਕੀਤੀ। ਤੇਰ੍ਹਾਂ ਮਾਰਚ ਦੀ ਰਾਤ ਨੂੰ ਸਾਢੇ ਦਸ ਵਜੇ ਊਧਮ ਸਿੰਘ ਦੇ ਖਿਲਾਫ ਕਤਲ ਦਾ ਕੇਸ ਦਰਜ ਹੋਇਆ ਅਤੇ ਉਸ ਨੂੰ ਬ੍ਰਿਟਿਸ਼ ਨੇ ਫਾਂਸੀ ਦੇਣਾ ਪਹਿਲਾਂ ਹੀ ਤੈਅ ਕਰ ਲਿਆ ਸੀ। ਜਿਊਰੀ ਨੇ ਫਾਂਸੀ ਦਾ ਹੁਕਮ ਸੁਣਾ ਦਿੱਤਾ। ਅਖੀਰ ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਸਵੇਰੇ ਨੌ ਵਜੇ ਲੰਡਨ ਦੀ ਪੈਟਨਵਿਲੇ ਜੇਲ੍ਹ ਦੇ ਵਿੱਚ ਉਸ ਨੂੰ ਫਾਂਸੀ ਦਿੱਤੀ ਗਈ। ਊਧਮ ਸਿੰਘ ਸਾਮਰਾਜੀ ਲੁੱਟ, ਜ਼ੁਲਮ ਅਤੇ ਸਰਕਾਰੀ ਦਹਿਸ਼ਤਗਰਦੀ ਦੇ ਵਿਰੁੱਧ ਜੂਝਣ ਦਾ ਪੈਗਾਮ ਦਿੰਦਾ ਦੁਨੀਆ ਤੋਂ ਰੁਖਸਤ ਹੋ ਗਿਆ। ਉਸ ਦੀ ਇਹ ਇੱਛਾ ਸੀ ਕਿ ਉਸ ਦੀਆਂ ਅਸਥੀਆਂ ਉਸ ਦੇ ਮੁਲਕ ਪਹੁੰਚਾਈਆਂ ਜਾਣ। ਤਾਂ ਉੱਨੀ ਸੌ ਇਕਹੱਤਰ ਦੇ ਵਿੱਚ, ਜੇ ਮੈਂ ਗਲਤ ਨਹੀਂ ਤਾਂ, ਗਿਆਨੀ ਜੈਲ ਸਿੰਘ ਦੀ ਸਰਕਾਰ ਦੇ ਵਕਤ ਉਸ ਦੀਆਂ ਅਸਥੀਆਂ ਲੰਡਨ ਤੋਂ ਲਈਆਂ ਗਈਆਂ। ਇੱਥੇ ਸਾਡੇ ਇੱਕ ਅਧਿਕਾਰੀ ਹੁੰਦਾ ਸੀ, ਉਹ ਇੱਕ ਵਾਰੀ ਉਹਨੇ ਮੈਨੂੰ ਸੈਰ ਕਰਦਿਆਂ ਜ਼ੁਬਾਨੀ ਦੱਸਿਆ ਕਿ ਮੈਂ ਉਸ ਵਕਤ ਉੱਥੇ ਜੋਬ 'ਚ ਸੀਗਾ ਅਤੇ ਜਦੋਂ ਕਹਿੰਦੇ ਫਿਰ ਊਧਮ ਸਿੰਘ ਦੀਆਂ ਅਸਥੀਆਂ ਲੈ ਕੇ ਆਏ ਭਾਰਤ ਸਰਕਾਰ ਦਾ ਇਹ ਜਿਹੜਾ ਵਫਦ ਜੋ ਵੀ ਗਿਆ ਸੀ ਗਿਆਨੀ ਜੈਲ ਸਿੰਘ ਨਾਲ, ਅਤੇ ਉਹ ਜਿਹੜਾ ਵਫਦ ਸੀਗਾ ਉਸ ਵਕਤ ਸੋਨੇ ਦੇ ਬਿਸਕੁਟ ਜਾਂ ਸੋਨਾ ਵਗੈਰਾ ਵੀ ਲੈ ਕੇ ਆਇਆ ਸੀ ਲੰਡਨ ਤੋਂ। ਉਹ ਜਿਹੜਾ ਪਟਾ ਹੁੰਦਾ ਜਿਸ 'ਤੇ ਟੈਚੀ ਆਉਂਦੇ ਨੇ, ਕਹਿੰਦੇ ਉੱਥੇ ਊਧਮ ਸਿੰਘ ਦੀਆਂ ਅਸਥੀਆਂ ਹੀ ਉਹ ਭੁੱਲ ਗਏ, ਕਿਉਂਕਿ ਗ੍ਰੀਨ ਚੈਨਲ ਦੇ ਵਿੱਚੋਂ ਗਿਆਨੀ ਜੈਲ ਸਿੰਘ ਜਾਂ ਹੋਰ ਅਧਿਕਾਰੀਆਂ ਦੇ ਨਾਲ ਨਿਕਲਣ ਦੇ ਚੱਕਰ ਦੇ ਵਿੱਚ ਅਸਥੀਆਂ ਦੇ ਮਟਕੇ ਚੁੱਕਣਾ ਇਹ ਭੁੱਲ ਹੀ ਗਏ। ਅਤੇ ਜਦੋਂ ਬਾਹਰ ਆ ਕੇ ਮੀਡੀਆ ਨੂੰ ਪੁੱਛਿਆ ਕਿ ਕੀ ਲੈ ਕੇ ਆਏ ਹੋ, ਅਸਥੀਆਂ ਦੇ ਮਟਕਾ ਕਿਸੇ ਕੋਲ ਵੀ ਨਾ, ਫਿਰ ਫਟਾਫਟ ਪਿੱਛੇ ਭੱਜੇ, ਉਹ ਪਟੇ ਤੋਂ ਫਿਰ ਅਸਥੀਆਂ ਚੱਕ ਕੇ ਲਿਆਂਦੀਆਂ, ਕਿਉਂਕਿ ਸਾਰਿਆਂ ਦੀ ਜੇਬਾਂ ਦੇ ਵਿੱਚ ਬਿਸਕੁਟ ਸੀਗੇ ਜਿਹੜੇ ਲੈ ਕੇ ਆਏ ਸੀਗੇ। ਕਿ ਇਨਵੈਸਟੀਗੇਸ਼ਨ ਜਾਂ ਤਲਾਸ਼ੀ ਤਲੂਸ਼ੀ ਹੁੰਦੀ ਹੈ ਨਾ ਜਦੋਂ ਕਲੀਅਰੈਂਸ ਹੁੰਦੀ ਹੈ, ਉਸ ਦੌਰਾਨ ਫਿਰ ਉਹ ਅਸਥੀਆਂ, ਉਦੋਂ ਸ਼ਾਇਦ ਉਹਨਾਂ ਨੇ ਇਹ ਵੀ ਗੱਲ ਦੱਸੀ ਸੀ ਕਿ ਇੰਦਰਾ ਗਾਂਧੀ ਦੀ ਅਗਵਾਈ ਦੇ ਵਿੱਚ ਫਿਰ ਸਾਰੇ ਭਾਰਤ ਵਿੱਚ ਘੁਮਾਈਆਂ ਗਈਆਂ। ਅਤੇ ਉਸ ਵਿਅਕਤੀ ਨੇ, ਉਹ ਮੈਂ ਇਤਫਾਕਨ ਕਿ ਉਸ ਨੂੰ ਬਹੁਤਾ ਸੰਪਰਕ ਨਹੀਂ ਰੱਖ ਸਕਿਆ ਉਸ ਅਧਿਕਾਰੀ ਨਾਲ, ਉਹਨੇ ਹੋਰ ਬਹੁਤ ਗੱਲਾਂ ਦੱਸੀਆਂ ਸੀ, I S officer ਸੀ ਕੋਈ। ਅਤੇ ਉਸਨੇ ਉਹ ਵੀ ਦੱਸਿਆ ਕਿ ਫਿਰ ਜੀਪ ਦੇ ਵਿੱਚ ਜਦੋਂ ਸਲੂਟ ਕਰਦੇ ਵਕਤ ਇੱਕ ਵਾਰੀ ਉਹ ਜਿਹੜੀ ਕਿਰਪਾਨ ਕੱਢਦੇ ਹੁੰਦੇ ਆਫੀਸਰ, ਉਹ ਕਹਿੰਦੇ ਜਦੋਂ ਪਾਉਣ ਲੱਗਿਆ ਤਾਂ ਗਾਂਧੀ ਨੂੰ ਟੱਚ ਕਰ ਗਈ, ਇੰਦਰਾ ਗਾਂਧੀ ਨੂੰ, ਕਹਿੰਦਾ ਡਰ ਬਹੁਤ ਗਿਆ। ਖੈਰ ਉਸ ਤਰ੍ਹਾਂ ਉਹ ਅਸਥੀਆਂ ਸਾਰੇ ਭਾਰਤ ਵਿੱਚ ਘੁਮਾਈਆਂ ਗਈਆਂ। ਉਹਨਾਂ ਅਸਥੀਆਂ ਦੇ ਸੱਤ ਪਾਰਟ ਬਣਾ ਦਿੱਤੇ ਗਏ। ਫਿਰ ਉਹਨਾਂ ਅਸਥੀਆਂ ਦਾ, ਜੋ ਊਧਮ ਸਿੰਘ ਦੀਆਂ ਅਸਥੀਆਂ ਸੀ, ਉਹਨਾਂ ਦਾ ਸੁਨਾਮ ਵਿਖੇ ਸੰਸਕਾਰ ਕੀਤਾ ਗਿਆ ਇੱਕ ਪਾਰਟ ਦਾ, ਅਤੇ ਬਾਕੀ ਦੇ ਰਹਿ ਗਏ ਜਿਹੜੇ ਕਲਸ਼, ਉਹਨਾਂ ਦੇ ਵਿੱਚੋਂ ਇੱਕ ਸੰਗਰੂਰ ਦੇ ਸਟੇਡੀਅਮ ਦੇ ਵਿੱਚ ਦਫਨਾਇਆ ਗਿਆ ਅਤੇ ਦੋ ਇੱਕ ਅੰਮ੍ਰਿਤਸਰ ਦੇ ਵਿੱਚ ਦਫਨਾਇਆ ਗਿਆ, ਅਤੇ ਇੱਕ ਕਲਸ਼ ਸੀ ਜਿਹੜਾ ਉਹ ਹਰਿਦੁਆਰ ਦਫਨਾਇਆ ਗਿਆ, ਅਤੇ ਇੱਕ ਕਲਸ਼ ਸੀ ਜਿਹੜਾ ਉਹ ਸਿੱਖਾਂ 'ਚ ਕੀਰਤਪੁਰ ਸਾਹਿਬ ਹੁੰਦਾ ਉੱਥੇ ਦਫਨਾਇਆ ਗਿਆ, ਤਾਰਿਆ ਗਿਆ। ਅਤੇ ਇੱਕ ਸਰਹੰਦ ਦੇ ਵਿੱਚ ਜਿੱਥੇ ਰੋਜ਼ਾ ਸ਼ਰੀਫ ਹੈ, ਹਾਲਾਂਕਿ ਉਦੋਂ ਸਰਦਾਰ ਊਧਮ ਸਿੰਘ ਦਾ ਜਨਮ ਦਿਨ ਹੁੰਦਾ ਅਤੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਹੁੰਦਾ ਛੱਬੀ ਦਸੰਬਰ ਨੂੰ, ਅਤੇ ਉੱਥੇ ਜਿਹੜਾ ਰੋਜ਼ਾ ਸ਼ਰੀਫ ਹੈ ਮੁਜੱਦਦ ਅਲ ਸਾਨੀ ਦਾ ਜਿਹੜਾ ਮਕਬਰਾ ਆ ਫਤਿਹਗੜ੍ਹ ਸਾਹਿਬ ਦੇ ਗੁਰੂ ਘਰ ਦੇ ਲਾਗੇ, ਉੱਥੇ ਇੱਕ ਛੋਟਾ ਜਿਹਾ ਸਮਾਰਕ ਬਣਾਇਆ ਗਿਆ, ਕਿਉਂਕਿ ਉਹਦਾ ਨਾਂ ਨਾਲ ਉਹ ਮੁਹੰਮਦ ਸੀ, ਉਹਦੇ ਨਾਂ 'ਚ ਮੁਹੰਮਦ ਸਿੰਘ ਆਜ਼ਾਦ, ਜਿਸ ਕਰਕੇ ਉਹ ਉੱਥੇ ਰੋਜ਼ਾ ਸ਼ਰੀਫ ਦੇ ਵਿੱਚ ਦਫਨਾਇਆ ਗਿਆ ਇੱਕ ਹਿੱਸਾ, ਉੱਥੇ ਸਮਾਰਕ ਬਣਿਆ ਹੋਇਆ ਜਿਹਦੀ ਹੁਣ ਸਾਂਭ ਸੰਭਾਲ ਹੋਣ ਲੱਗ ਪਈ, ਪਹਿਲਾਂ ਕੋਈ ਬੋਦਰ ਨਹੀਂ ਸੀ ਕਰਦਾ। ਜਿਸ ਦੌਰਾਨ ਫਿਰ ਦੋ ਕਲਸ਼ ਸੀ ਜਿਹੜੇ ਉਹ ਸ਼ਹੀਦ ਊਧਮ ਸਿੰਘ ਕਾਲਜ ਸੁਨਾਮ ਦੇ ਵਿੱਚ ਪਏ ਸੀ। ਅਤੇ ਇਸ ਸਿਲਸਿਲੇ ਵਿੱਚ ਪਿਛਲੇ ਸਾਲ ਤੁਸੀਂ ਵੇਖੋ ਰਿਕਾਰਡਿੰਗਸ ਕੱਢੋ, ਜਦੋਂ ਭਗਵੰਤ ਮਾਨ ਨਾਲ ਮੇਰੀ ਇਸ ਗੱਲ ਨੂੰ ਲੈ ਕੇ ਉਹ ਹਰਿੰਦਰ ਸਿੰਘ ਪਾਂਸਟਾ ਉਹਨਾਂ ਨੇ ਕੋਈ ਉਜ਼ਰ ਕੀਤਾ ਸੀ, ਉਹ ਪੱਡਾ ਦਾ ਰੇਡੀਓ ਸੁਣਦੇ ਸੀ ਜਿਸ 'ਤੇ ਬਲਤੇਜ ਪੰਨੂ ਜਾਂ ਭਗਵੰਤ ਮਾਨ ਆਏ ਸੀਗੇ, ਅਤੇ ਉਸ ਦੌਰਾਨ ਉਹਨਾਂ ਨੇ ਕਿਤੇ ਸਵਾਲ ਕੀਤਾ ਪਾਂਸਟਾ ਹੋਰਾਂ ਨੇ, ਕਹਿੰਦੇ ਜੀ ਅਸਥੀਆਂ ਪਈਆਂ ਨੇ, ਤੁਸੀਂ ਉੱਥੇ ਕੀ ਕਰੋਗੇ? ਪੁਰਾਣੀ ਖਬਰ ਹੈ ਜਦੋਂ ਇਹ ਐਮ ਪੀ ਸੀ ਸ਼ਾਇਦ। ਉਹ ਕਹਿੰਦਾ ਉੱਥੇ ਕੋਈ ਅਸਥੀਆਂ ਨੇ, ਉਹ ਮੁੱਕਰ ਹੀ ਗਏ। ਪਾਂਸਟਾ ਸਾਹਿਬ ਦੂਸਰੇ ਦਿਨ ਮੇਰੇ ਰੇਡੀਓ 'ਤੇ ਹੁਣ ਵੀ ਕਦੇ ਕਦੇ ਕਮੈਂਟ ਕਰਦੇ ਹੁੰਦੇ, ਹਾਲਾਂਕਿ ਉਹਨਾਂ ਦੇ ਪਤਾ ਨਹੀਂ ਕੀ ਮਤਭੇਦ ਨੇ ਮੇਰੇ ਨਾਲ।
ਅਤੇ ਨਾਰਵੇ ਰਹਿੰਦੇ ਸ਼ਾਇਦ। ਅਤੇ ਉਹ ਕਹਿੰਦੇ ਜੀ ਤੁਸੀਂ ਝੂਠ ਬੋਲਦੇ ਹੋ ਜਾਂ ਭਗਵੰਤ ਮਾਨ ਝੂਠ ਬੋਲਦਾ? ਮੈਂ ਭਗਵੰਤ ਮਾਨ ਨੂੰ ਨਾਲ ਨਾਲ ਫੋਨ ਲਾ ਲਿਆ, ਮੈਂ ਜੀ ਉੱਥੇ ਅਸਥੀਆਂ ਪਈਆਂ ਨੇ। ਕਹਿੰਦਾ ਉੱਥੇ ਕੋਈ ਅਸਥੀਆਂ ਨਹੀਂ। ਮੈਂ ਜੀ ਹੁਣੇ ਚੱਲਦੇ ਹਾਂ, ਲਾਇਬ੍ਰੇਰੀ ਦੇ ਵਿੱਚ ਐਸ ਖੂੰਜੇ 'ਚ ਪਈਆਂ ਨੇ, ਦੋ ਕਲਸ਼ ਪਏ ਨੇ ਸ਼ੀਸ਼ੇ ਦੇ ਟੇਬਲ ਦੇ ਉੱਤੇ ਸਜਾ ਕੇ ਰੱਖੇ ਹੋਏ ਨੇ। ਲਾਇਬ੍ਰੇਰੀ ਕਹਿੰਦਾ ਮੈਂ ਜਾਂਦਾ ਰਿਹਾ, ਮੈਂ ਕਦੇ ਵੇਖਿਆ? ਕਹਿੰਦਾ ਮੈਨੂੰ ਕਿਹੜਾ ਕਿਸੇ ਨੇ ਬੋਰਡ 'ਤੇ ਲਿਖ ਕੇ ਦੱਸਿਆ। ਖੈਰ ਮੁੱਕਰ ਗਏ। ਕਹਿੰਦਾ ਇੱਕ ਹਫ਼ਤੇ 'ਚ ਰਿਪੋਰਟ ਲੈ ਲਿਓ। ਮੈਂ ਕੋਈ ਨਹੀਂ ਜੀ। ਫਿਰ ਇੱਕ ਹਫ਼ਤਾ ਅੱਜ ਆਉਂਦਾ, ਉਸ ਤੋਂ ਬਾਅਦ ਤਾਂ ਬਾਅਦ ਹੀ ਪੈ ਗਏ ਮੇਰੇ। ਚਲੋ ਖੈਰ ਕੋਈ ਗੱਲ ਨਹੀਂ। ਸੋ ਉਹ ਦੋ ਕਲਸ਼ ਲੰਮਾ ਸਮਾਂ ਪਏ ਰਹੇ। ਆਹ ਡੇਢ ਕੁ ਸਾਲ ਪਹਿਲਾਂ ਉਹ ਜਿਹੜਾ ਇਹਨਾਂ ਨੇ ਅਕਾਲੀਆਂ ਨੇ ਉੱਥੇ ਇੱਕ ਸਮਾਰਕ ਬਣਾਇਆ ਹਰਸਿਮਰਤ ਕੌਰ ਦੀ ਅਗਵਾਈ ਦੇ ਵਿੱਚ, ਉਹਦਾ ਉਦਘਾਟਨ ਵੀ ਪਿੱਛੇ ਜਿਹੇ ਮੇਰੇ ਖਿਆਲ ਹੋਇਆ ਸੀਗਾ। ਉੱਥੇ ਹੁਣ ਉਹ ਸੁਸ਼ੋਭਿਤ ਕੀਤੇ ਗਏ ਨੇ। ਹਾਲਾਂਕਿ ਪਿਛਲੇ ਸਮੇਂ ਕਿਸੇ ਨੇ ਉਹਨਾਂ ਕਲਸ਼ਾਂ ਨੂੰ ਇਸ ਕਰਕੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਦੇ ਵਿੱਚ ਉਹ ਪਿੱਤਲ ਦੀਆਂ ਗੜਵੀਆਂ ਨੇ ਵੱਡੀਆਂ ਵੱਡੀਆਂ, ਅਤੇ ਉਸ ਕਰਕੇ ਤੁਸੀਂ ਵੇਖੋ ਕਿ ਕਿਸੇ ਜਾਂ ਤਾਂ ਲਵਾਰਸ ਅਸਥੀਆਂ ਪਾਕਿਸਤਾਨ 'ਚ ਪਈਆਂ ਨੇ ਹਿੰਦੂਆਂ ਦੀਆਂ, ਜਿਹੜੀਆਂ ਭਾਰਤ ਸਰਕਾਰ ਇੱਥੇ ਲਿਆਉਣ ਨਹੀਂ ਦੇ ਰਹੀ, ਜਾਂ ਫਿਰ ਸਰਦਾਰ ਊਧਮ ਸਿੰਘ ਦੀਆਂ ਅਸਥੀਆਂ ਉੱਨੀ ਸੌ ਇਕਹੱਤਰ ਤੋਂ ਲੈ ਕੇ ਇੰਡੀਆ ਆਉਣ ਦੇ ਬਾਵਜੂਦ ਵੀ ਤੁਸੀਂ ਹਿਸਾਬ ਲਾ ਲਓ ਕਿ ਦੋ ਹਜ਼ਾਰ ਤੇਈ ਤੱਕ ਇਸ ਤਰ੍ਹਾਂ ਰੁਲਦੀਆਂ ਰਹੀਆਂ। ਹਾਲਾਂਕਿ ਤੁਸੀਂ ਵੇਖੋ ਜਦੋਂ ਸੁਨਾਮ ਐਂਟਰ ਹੁੰਦੇ ਆ, ਇੰਨੀ ਜ਼ਮੀਨ ਪਈ ਹੈ, ਗੁਰਦੁਆਰਾ ਵੀ ਬਣਿਆ ਹੋਇਆ ਇਸ ਭਾਈਚਾਰੇ ਦੇ ਕੋਲ, ਉਹਦੀ ਸਾਰੀ ਪ੍ਰਧਾਨਗੀ ਹੈ ਸੁਨਾਮ ਦੇ ਵਿੱਚ ਅਤੇ ਕੰਬੋਜ ਭਾਈਚਾਰੇ ਕੋਲ। ਉਸ ਗੁਰਦੁਆਰੇ ਦੀ ਵੀ ਕਈ ਕਿੱਲੇ ਜ਼ਮੀਨ ਹੈ, ਉੱਥੇ ਝੋਨਾ ਕਣਕ ਬੀਜਦੇ ਨੇ, ਪਰ ਉਸ ਜਗ੍ਹਾ 'ਤੇ ਵੀ ਮਿਊਜ਼ੀਅਮ ਬਣਾਉਣ ਲਈ ਜਗ੍ਹਾ ਨਹੀਂ ਦਿੱਤੀ ਗਈ। ਬਾਦਲ ਸਾਹਿਬ ਉਦੋਂ ਸੀ ਐਮ ਸੀ ਸੁਨਾਮ ਆਏ, ਕਹਿੰਦੇ ਜੇ ਮੇਰੇ ਕੋਲ ਇੱਥੇ ਦੋ ਵਿਸਵੇ ਜ਼ਮੀਨ ਹੁੰਦੀ ਭਾਈ ਮੈਂ ਦੇ ਦਿੰਦਾ। ਮਤਲਬ ਦੋ ਵਾਰੀ ਜ਼ਮੀਨ ਅਲੋਟ ਹੋਈ ਸਰਦਾਰ ਊਧਮ ਸਿੰਘ ਦੇ ਸਮਾਰਕ ਵਾਸਤੇ, ਜਿੱਥੇ ਉਹ ਅਸਥੀਆਂ ਰੱਖਣੀਆਂ ਸੀ, ਪਰ ਦੋ ਹੀ ਵਾਰੀ ਉਹ ਜਿੱਥੇ ਅਲਾਟ ਹੋਈ ਲੋਕਾਂ ਨੇ ਪੰਗਾ ਪਾ ਲਿਆ ਕਿ ਨਾ ਜੀ ਇੱਥੇ ਨਾ ਬਣਾਓ। ਇੱਦਾਂ ਦੇ ਲਾਹਨਤੀ ਲੋਕ ਹਾਂ ਅਸੀਂ। ਉਸ ਜਵਾਨ ਦੀਆਂ ਅਸਥੀਆਂ ਨੂੰ ਵੀ ਅਸੀਂ ਜਗ੍ਹਾ ਦੇਣ ਨੂੰ ਤਿਆਰ ਨਹੀਂ। ਗੁਰਦੁਆਰਾ ਬਣਾਇਆ ਹੋਇਆ, ਝੋਨਾ ਉੱਥੇ ਲਾਈ ਜਾਂਦੇ ਨੇ, ਐ ਨਹੀਂ ਵੀ ਇੱਕ ਕਿਆਰਾ ਜ਼ਮੀਨ ਛੱਡ ਦਿਓ। ਹਾਲਾਂਕਿ ਉਹ ਕੰਬੋਜ ਭਾਈਚਾਰੇ ਕੋਲ ਹੀ ਆ ਗੁਰਦੁਆਰੇ ਦਾ ਪ੍ਰਬੰਧ, ਸੁਨਾਮ ਐਂਟਰ ਹੁੰਦੇ। ਇਸ ਤਰ੍ਹਾਂ ਜਿਹੜਾ ਪਾਰਕ ਵਾਲੀ ਜ਼ਮੀਨ ਅਲੋਟ ਕੀਤੀ ਗਈ, ਉੱਥੇ ਲੋਕਾਂ ਨੇ ਰੌਲਾ ਪਾ ਲਿਆ, ਇੱਥੇ ਸਮਾਰਕ ਬਣਾਓਗੇ ਅਸੀਂ ਸੈਰ ਕਿੱਥੇ ਕਰਾਂਗੇ। ਇੱਦਾਂ ਦੇ ਲੋਕ ਹਾਂ ਅਸੀਂ। ਸੋ ਸੁਨਾਮ ਜਿਹੜੇ ਕਿ ਸੋਨਾ ਗੁਜਰੀ ਦਾ ਸ਼ਹਿਰ ਹੁੰਦਾ ਸੀ, ਆਪਣੇ ਸਮੇਂ ਦੀ ਬੜੀ ਉਹ ਐਲੀਟ ਲੇਡੀ ਸੀ, ਨਰਤਕੀ ਸੀ, ਉਹ ਸੁਨਾਮ ਸੋਨਾ ਗੁਜਰੀ ਦਾ ਇਹ ਸ਼ਹਿਰ ਸੀ। ਕਦੇ ਫੇਰ ਸੁਨਾਮ ਦਾ ਜ਼ਿਕਰ ਕਰਾਂਗੇ। ਫਿਰ ਉਹ ਸੁਨਾਮ ਇਸ ਸੋਨੇ ਵਰਗੇ ਇਨਸਾਨ ਕਹਿ ਲਈਏ ਸਰਦਾਰ ਊਧਮ ਸਿੰਘ ਦੇ ਨਾਂ 'ਤੇ ਸਰਦਾਰ ਊਧਮ ਸਿੰਘ ਸੁਨਾਮ ਬਣਿਆ। ਸੋ ਇਸ ਤਰ੍ਹਾਂ ਇਸ 'ਤੇ ਸਿਆਸਤ ਹੁੰਦੀ ਹੈ, ਪਰ ਇਹ ਲੋਕ ਨੇ ਜਿਨ੍ਹਾਂ ਨੇ ਮੁਲਕ ਨਾਲੋਂ ਹਰ ਚੀਜ਼ ਨੂੰ ਪਿੱਛੇ ਰੱਖਿਆ, ਮਜ਼ਹਬ ਨੂੰ ਵੀ ਪਿੱਛੇ ਰੱਖਿਆ, ਮਨੁੱਖਤਾ ਨੂੰ ਪਹਿਲ ਦਿੱਤੀ, ਆਪਣੇ ਮਨ ਨੂੰ ਵੀ ਪਿੱਛੇ ਰੱਖਿਆ, ਆਪਣੇ ਬਚਪਨ ਨੂੰ ਵੀ ਪਿੱਛੇ ਰੱਖਿਆ। ਹਾਲਾਂਕਿ ਇਸ ਸੰਬੰਧੀ ਬਹੁਤ ਸਾਰੀਆਂ, ਇੱਕ ਉਹ ਪ੍ਰੋਫੈਸਰ ਨੇ, ਮੈਨੂੰ ਨਾਂ ਤਾਂ ਨਹੀਂ ਉਹਨਾਂ ਦਾ ਯਾਦ, ਅਤੇ ਉਹਨਾਂ ਨੂੰ ਦਸ ਲੱਖ ਰੁਪਈਆ ਕੈਪਟਨ ਸਰਕਾਰ ਨੇ ਦੇ ਦਿੱਤਾ ਸੀ ਕਿ ਖੋਜ ਕਰਕੇ ਆਓ। ਉਹਨਾਂ ਨੇ ਵੀ ਕਈ ਗੱਲਾਂ ਬਣਾਤੀਆਂ ਸੀ ਕਿ ਇੱਕ ਮੈਕਸੀਕਨ ਲੇਡੀ ਸੀ ਜਿਸ ਦੇ ਨਾਲ ਊਧਮ ਸਿੰਘ ਦਾ ਸੰਬੰਧ ਸੀ ਅਤੇ ਉਹਦੇ ਦੋ ਪੁੱਤਰ ਵੀ ਸੀਗੇ। ਇਸ ਤਰ੍ਹਾਂ ਦੀਆਂ ਵੀ ਕੁਛ ਗੱਲਾਂ ਸਰਦਾਰ ਊਧਮ ਸਿੰਘ ਦੇ ਨਾਲ ਜੁੜੀਆਂ ਰਹੀਆਂ। ਖੈਰ, ਬੜਾ ਜਾਂਬਾਜ਼ ਬੰਦਾ ਸੀ, ਸੋ ਸਲੂਟ ਹੈ ਸਰਦਾਰ ਊਧਮ ਸਿੰਘ ਹੋਰਾਂ ਨੂੰ। ਇਹਦੇ ਬਾਰੇ ਅੱਜ ਆਰਟੀਕਲ ਵੀ ਲਿਖਿਆ ਜਸਦੇਵ ਸਿੰਘ ਲਲਤ ਹੋਰਾਂ ਨੇ, ਧੰਨਵਾਦ ਉਹਨਾਂ ਦਾ ਵੀ ਹੈ। ਅਤੇ ਇਹ ਸੀ ਸਰਦਾਰ ਊਧਮ ਸਿੰਘ ਸੁਨਾਮ ਦੇ ਬਾਰੇ ਵਿਸ਼ੇਸ਼ ਗੱਲਬਾਤ ਜਿਹੜੀ ਤੁਸੀਂ ਪਸੰਦ ਕੀਤੀ ਹੈ। ਆਪਣੇ ਨਾਲ ਇੱਕ ਸਰੋਤੇ ਵੀ ਨੇ, ਪੂਣੀਆ ਸਾਹਿਬ, ਸਤਿ ਸ਼੍ਰੀ ਅਕਾਲ
ਬੜਾ ਮਨ ਖੁਸ਼ ਹੋਇਆ ਸਾਰੀ ਗੱਲ ਸੁਣ ਕੇ।
ਜੀ।
ਇਹ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਜਿਹੜਾ ਅਡਵਾਇਰ ਨੂੰ ਉੱਥੇ ਜਾ ਕੇ ਮਾਰਿਆ ਨਾ ਸਰ, ਉੱਥੋਂ ਦੀਆਂ ਮੇਮਾਂ ਨੇ ਫਿਰ ਅੰਗਰੇਜ਼ਾਂ ਨੂੰ ਇੱਥੇ ਆਉਣ ਤੋਂ ਵਰਜਤਾ ਵੀ ਇਹ ਤਾਂ ਉਰੇ ਆ ਕੇ ਮਾਰਨ ਲੱਗ ਗਏ ਤੁਹਾਨੂੰ, ਸਾਨੂੰ ਨਹੀਂ ਚਾਹੀਦਾ ਰਾਜ, ਸਾਨੂੰ ਤੁਹਾਡੀ ਲੋੜ ਹੈ।
ਜੀ, ਹੂੰ ਹਾਂ, ਡਰ ਤਾਂ ਹੁੰਦਾ। ਹੂੰ ਡਰ ਤਾਂ ਹੂੰ
ਉਹ ਜਿਹੜਾ ਅਡਵਾਇਰ ਨੂੰ ਮਾਰਿਆ, ਉਹਦੇ ਕਰਕੇ ਸਾਡਾ ਮੁਲਕ ਬਹੁਤ ਪਹਿਲਾਂ ਆਜ਼ਾਦ ਹੋ ਚੁੱਕਿਆ।
ਹੂੰ
ਨਹੀਂ ਅਜੇ ਪਤਾ ਨਹੀਂ ਹੋਰ ਕਿੰਨਾ ਸਮਾਂ ਲੱਗਦਾ।
ਹਾਂ, ਨਹੀਂ ਦੇਖੋ, ਡਰ ਤਾਂ ਹੁੰਦਾ ਹੀ ਹੈ ਨਾ ਅਗਲੇ ਨੂੰ ਆਪਣੇ ਬੱਚਿਆਂ ਦਾ, ਆਪਣੇ ਪਤੀਆਂ ਦਾ, ਆਪਣੇ ਵਿਧਵਾ ਹੋਣ ਦਾ ਡਰ ਤਾਂ ਹੁੰਦਾ ਹੀ ਹੈ ਨਾ।
ਬਿਲਕੁਲ, ਹਾਂ, ਇਹ ਚੀਜ਼ ਬਹੁਤ ਪਹਿਲਾਂ ਦੇਸ਼ ਨੂੰ ਆਜ਼ਾਦ ਕਰਾ ਚੁੱਕੀ।
ਹੂੰ ਹੂੰ
ਤੇ ਦੂਜੀ ਗੱਲ ਸੀ Tiwana ਸਾਹਿਬ, ਮੈਂ ਤਾਂ ਨਹੀਂ ਰਾਤ ਸਵਾਰ ਕੇ ਦੱਸਿਆ ਵੀ।
ਜੀ।